ਧੰਨ ਵਾਹਿਗੁਰੂ ਸਾਹਿਬ ਜੀ। ਭੂਲੇ ਮਾਰਗ ਜਿਨਹਿ ਬਤਾਇਆ, ਐਸਾ ਗੁਰ ਵਡ ਭਾਗੀ ਪਾਇਆ। ਸਿਮਰ ਮਨਾ ਰਾਮ ਨਾਮ ਚਿਤਾਰੇ, ਬਸ ਰਹਿ ਹਿਰਦੈ ਗੁਰ ਚਰਨ ਪਿਆਰੇ। ਜੋ ਹਮਰੀ ਬਿਧ ਹੋਤੀ ਮੇਰੇ ਸਤਿਗੁਰਾ, ਸਾ ਬਿਧ ਤੁਮ ਹਰ ਜਾਣੋ ਆਪੇ। ਹਮ ਰੁਲਤੇ ਫਿਰਤੇ ਕੋਈ ਬਾਤ ਨ ਪੂਛਤਾ, ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ। ਧੰਨ ਵਾਹਿਗੁਰੂ ਸਾਹਿਬ ਜੀ। ਸੋਰਠ ਮਹਲਾ ਨਾਵਾਂ। ਜੋ ਨਰ ਦੁਖ ਮੈਂ ਦੁਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾ ਕੈ, ਕੰਚਨ ਮਾਟੀ ਮਾਨੈ। ਜੋ ਨਰ ਦੁਖ ਮੈਂ ਦੁਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾ ਕੈ, ਕੰਚਨ ਮਾਟੀ ਮਾਨੈ। ਰਹਾਉ। ਨਾ ਨਿੰਦਿਆ ਨਾ ਉਸਤਤ ਜਾ ਕੈ, ਲੋਭ ਮੋਹ ਅਭਿਮਾਨਾ। ਹਰਖ ਸੋਗ ਤੇ ਰਹੈ।
ਨਿਆਰੋ, ਨਾਹੀ ਮਾਨ ਅਪਮਾਨਾ। ਆਸਾ ਮਨਸਾ ਸਗਲ ਤਿਆਗੈ, ਜਗਤਿ ਰਹੈ ਨਿਰਾਸਾ। ਕਾਮ ਕ੍ਰੋਧ ਜਿਹ ਪਰਸੈ ਨਾਹਿਨ, ਤਿਹ ਘਟ ਬ੍ਰਹਮ ਨਿਵਾਸਾ। ਗੁਰ ਕਿਰਪਾ ਜਿਹ ਨਰ ਕੋ ਕੀਨੀ, ਤਿਹ ਇਹ ਜੁਗਤ ਪਛਾਨੀ। ਨਾਨਕ ਲੀਨ ਪਇਓ ਗੋਬਿੰਦ ਸਿਉ, ਜਿਉ ਪਾਨੀ ਸੰਗ ਪਾਨੀ। ਗੁਰ ਕਿਰਪਾ ਜਿਹ ਨਰ ਕੋ ਕੀਨੀ, ਤੇ ਇਹ ਜੁਗਤ ਪਛਾਨੀ। ਨਾਨਕ ਲੀਨ ਪਇਓ ਗੋਬਿੰਦ ਸਿਉ, ਜਿਉ ਪਾਨੀ ਸੰਗ ਪਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰੂ ਜੀਆਂ ਦੀ ਸਾਜੀ ਨਿਵਾਜੀ ਗੁਰੂ ਪਿਆਰੀ ਗੁਰੂ ਸਵਾਰੀ, ਗੁਰੂ ਜੀਆਂ ਦਾ ਖਾਸ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਭਾਈ ਆਪ ਜੀ ਬੜੇ ਵੱਡੇ ਭਾਗਾਂ ਵਾਲੇ ਹੋ, ਜੋ ਕਿ ਅੰਮ੍ਰਿਤ ਵੇਲੇ ਉੱਠ ਕਰਕੇ ਸਾਹਿਬਾਂ ਦੇ ਪਾਵਨ ਪਵਿੱਤਰ ਦਰਬਾਰ ਦੀ ਹਾਜ਼ਰੀ ਭਰ ਕੇ ਆਪਣੇ ਜੀਵਨ ਦੀਆਂ ਘੜੀਆਂ ਨੂੰ ਸਫਲਾ ਬਣਾ ਰਹੇ ਹੋ। ਸਤਿਗੁਰੂ ਸੱਚੇ ਪਾਤਸ਼ਾਹ ਧੰਨ ਧੰਨ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਿਰਪਾ ਕਰਨ, ਨਾਮ ਬਾਣੀ ਦੀ ਦਾਤ, ਗੁਰਸਿੱਖੀ ਜੀਵਨ, ਨਿਤਨੇਮ ਸਿਮਰਨ ਭਜਨ ਬੰਦਗੀ ਬਖਸ਼ਿਸ਼ ਕਰਨ, ਤਾਂ ਕਿ ਹਮੇਸ਼ਾ ਵਾਸਤੇ ਗੁਰੂ ਦਰਬਾਰ ਦੇ ਨਾਲ, ਗੁਰੂ ਘਰ ਦੇ ਨਾਲ ਜੁੜੇ ਰਹੀਏ। ਮਾਲਕ ਵਾਹਿਗੁਰੂ ਦੇ ਗੁਣਾਂ ਨੂੰ ਗਾ ਕਰਕੇ ਆਪਣੇ ਹਿਰਦੇ ਵਿੱਚ ਵਸਾ ਕਰਕੇ ਜੀਵਨ ਨੂੰ ਸਫਲਾ ਬਣਾਈਏ। ਅੱਜ ਦਾ ਜੋ ਸਤਿਗੁਰੂ ਜੀਆਂ ਨੇ ਆਪਾਂ ਨੂੰ ਪਾਵਨ ਹੁਕਮ ਬਖਸ਼ਿਸ਼ ਕੀਤਾ ਹੈ, ਅੰਗ 633 ਅਤੇ 34 ਦੇ ਉੱਤੇ ਸੋਰਠ ਮਹੱਲਾ ਨਾਵਾਂ ਸੋਰਠ ਰਾਗ ਵਿੱਚ ਨਾਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਅੱਜ ਦਾ ਆਪਾਂ ਨੂੰ ਪਾਵਨ ਹੁਕਮ ਬਖਸ਼ਿਸ਼ ਕਰਦੇ ਨੇ ਸਤਿਗੁਰੂ ਜੀ। ਰਹਾਉ ਵਾਲੀ ਪੰਕਤੀ ਸ਼ਬਦ ਦੀ ਆਰੰਭਤਾ ਦੇ ਵਿੱਚ ਹੈ। ਰਹਾਉ ਵਾਲਾ ਬੰਦ ਜੋ ਹੈ ਉਹ ਸ਼ਬਦ ਦਾ ਕੇਂਦਰੀ ਭਾਵ ਵੀ ਹੁੰਦਾ ਹੈ ਕਿ ਸਤਿਗੁਰੂ ਜੀ ਸ਼ਬਦ ਦੇ ਵਿੱਚ ਸਾਨੂੰ ਸਮਝਾਉਣਾ ਕੀ ਕਰਦੇ ਨੇ। ਇਹ ਕੇਂਦਰੀ ਭਾਵ ਹੁੰਦਾ ਹੈ ਰਹਾਉ ਵਾਲਾ ਬੰਦ ਜੋ ਹੈ। ਰਹਾਉ ਦਾ ਭਾਵ ਵੀ ਇਹ ਵੀ ਹੁੰਦਾ ਹੈ, ਅਰਥ ਵੀ ਇਹੀ ਨੇ ਕਿ ਰਹਾਉ ਰੁਕਣਾ ਔਰ ਰੁਕ ਕਰਕੇ ਵਿਚਾਰ ਕਰਨੀ, ਕਿ ਜੋ ਇਸ ਬੰਦ ਵਿੱਚ ਕਿਹਾ ਗਿਆ ਹੈ ਇਸ ਬਾਰੇ ਵਿਚਾਰ ਕਰਨੀ, ਰੁਕਣਾ ਔਰ ਸਮਝਣਾ, ਰਹਾਉ ਦਾ ਭਾਵ ਇਹ ਹੈ। ਹੁਣ ਰਹਾਉ ਵਾਲੇ ਬੰਦ ਵਿੱਚ ਸਤਿਗੁਰੂ ਜੀ ਫਰਮਾਉਂਦੇ ਨੇ, ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ। ਜਿਹੜਾ ਮਨੁੱਖ ਦੁੱਖ ਵਾਲਾ ਸਮਾਂ ਜਦੋਂ ਕਿਸੇ ਮਨੁੱਖ ਉੱਤੇ ਆਉਂਦਾ ਏ, ਉਸ ਦੁੱਖ ਦੇ ਵਿੱਚ ਵੀ ਉਹ ਦੁਖੀ ਨਾ ਹੋਵੇ। ਸਮਾਂ ਕਿਹੋ ਜਿਹਾ ਵੀ ਆ ਜਾਵੇ ਪਰ ਆਤਮਿਕ ਤੌਰ ਤੇ ਬਲਵਾਨ ਰਵੇ, ਦੁਖੀ ਨਾ ਹੋਵੇ। ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜਿਨ੍ਹਾਂ ਦੇ ਉੱਤੇ ਜਿਸ ਵੇਲੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਦੇ ਨੇ, ਦੁੱਖਾਂ ਦੇ ਪਹਾੜ ਟੁੱਟਦੇ ਨੇ। ਜੇ ਦੁਨਿਆਵੀ ਤਰੀਕੇ ਦੇ ਨਾਲ ਆਪਾਂ ਵੇਖੀਏ ਤੇ ਸਤਿਗੁਰਾਂ ਦੇ ਉੱਤੇ ਇਹ ਤੋਂ ਜ਼ਿਆਦਾ ਦੁੱਖ ਨਹੀਂ ਆ ਸਕਦੇ। ਸਰਸਾ ਦੇ ਕੰਢੇ ਤੇ ਪਰਿਵਾਰ ਵਿਛੜ ਗਿਆ, ਵੱਡੇ ਸਾਹਿਬਜ਼ਾਦੇ ਚਮਕੌਰ ਦੀ ਜੰਗ ਦੇ ਵਿੱਚ ਸ਼ਹੀਦ ਹੋ ਗਏ ਨੇ, ਛੋਟੇ ਸਾਹਿਬਜ਼ਾਦੇ ਸਰਹੰਦ ਵਿੱਚ ਸ਼ਹੀਦ ਹੋ ਗਏ ਨੇ। ਇਹ ਤੋਂ ਵੱਡੇ ਸੰਸਾਰ ਦੇ ਉੱਤੇ ਦੁੱਖ ਨਹੀਂ ਕੋਈ ਹੋ ਸਕਦਾ, ਪਰ ਫਿਰ ਵੀ ਸਤਿਗੁਰੂ ਆਤਮਿਕ ਤੌਰ ਦੇ ਉੱਤੇ ਬਲਵਾਨ ਨੇ। ਉਸ ਦੁੱਖ ਨੇ ਉਹਨਾਂ ਦੇ ਉੱਤੇ ਕਿਸੇ ਕਿਸਮ ਦਾ ਕੋਈ ਵੀ ਪ੍ਰਭਾਵ ਨਹੀਂ ਪਾਇਆ। ਐਸੇ ਮਨੁੱਖ ਜਿਹੜੇ ਨੇ, ਭਾਵ ਕਿ ਇਹ ਤਾਂ ਗੁਰੂ ਨੇ, ਇਸ ਗੁਰੂ ਦੀ ਕਿਰਪਾ ਦੇ ਨਾਲ ਜਦੋਂ ਕਿਸੇ ਮਨੁੱਖ ਉੱਤੇ ਕਿਰਪਾ ਹੁੰਦੀ ਹੈ, ਉਹ ਵੀ ਜਦੋਂ ਦੁੱਖ ਦੇ ਵਿੱਚ ਦੁਖੀ ਨਹੀਂ ਹੁੰਦਾ। ਉਹ ਤੇ ਅਕਾਲ ਪੁਰਖ ਆਪ ਸਨ, ਉਹਨਾਂ ਨੇ ਖੇਡ ਰਚਾਈ ਹੈ। ਸਮਝਾਉਣ ਮਾਤਰ ਜਿਹੜਾ ਹੈ ਵਿਸ਼ਾ ਲਿਆ ਗਿਆ। ਸਤਿਗੁਰੂ ਜੀ ਫਰਮਾਉਂਦੇ ਨੇ, ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੇ, ਦੁੱਖ ਦੇ ਸਮੇਂ ਵਿੱਚ ਵੀ ਦੁਖੀ ਨਾ ਹੋਵੇ, ਅੰਦਰੋਂ ਪ੍ਰਮਾਤਮਾ ਦੇ ਨਾਮ ਦੇ ਨਾਲ ਜੁੜ ਕਰਕੇ ਅੰਦਰ ਖੇੜੇ ਵਿੱਚ ਰਵੇ। ਸੁਖ ਸਨੇਹ ਅਰ ਭੈ ਨਹੀਂ ਜਾ ਕੈ ਕੰਚਨ ਮਾਟੀ ਮਾਨੈ। ਸੁੱਖ ਦੇ ਨਾਲ ਸਨੇਹ ਨਾ ਹੋਵੇ, ਅੰਦਰ ਡਰ ਨਾ ਹੋਵੇ ਕਿਸੇ ਤਰੀਕੇ ਦਾ ਵੀ। ਜਿਸ ਮਨੁੱਖ ਦੇ ਹਿਰਦੇ ਵਿੱਚ ਸੁੱਖਾਂ ਦੇ ਨਾਲ ਕੋਈ ਮੋਹ ਨਾ ਹੋਵੇ ਕਿ ਸੁੱਖ ਦਾ ਸਮਾਂ ਆਇਆ ਤੇ ਉਹਦੇ ਨਾਲ ਮੋਹ ਨਾ ਹੋਵੇ, ਕਿ ਫਿਰ ਅੰਦਰੋਂ ਡਰਦਾ ਨਾ ਰਵੇ ਕਿ ਸਤਿਗੁਰੂ ਜੀ ਜੇ ਸੁੱਖ ਦਾ ਸਮਾਂ ਆਇਆ ਹੈ ਹੁਣ ਚਲਿਆ ਨਾ ਕਿਤੇ ਜਾਵੇ। ਉਸ ਸੁੱਖ ਦੇ ਨਾਲ ਕੋਈ ਮੋਹ ਨਾ ਹੋਵੇ, ਕਿਸੇ ਕਿਸਮ ਦਾ ਕੋਈ ਡਰ ਨਾ ਹੋਵੇ। ਤੇ ਕਹਿੰਦੇ ਨੇ ਜਿਹੜਾ ਮਨੁੱਖ ਸੋਨੇ ਨੂੰ ਮਿੱਟੀ ਸਮਝਦਾ ਹੋਵੇ, ਭਾਵ ਕਿ ਜੇ ਸੋਨਾ ਕੋਲ ਹੈਗਾ ਤੇ ਗਵਾਚਣ ਦੇ ਉੱਤੇ ਰੋਵੇ ਨਾ, ਉਹਦਾ ਭਾਵ ਮਿੱਟੀ ਜਿੰਨਾ ਸਮਝੇ। ਐਸੀ ਬਿਰਤੀ ਜਿਹਦੀ ਹੋਵੇ ਪਰਮਾਤਮਾ ਦੇ, ਉਸ ਮਨੁੱਖ ਦੇ ਅੰਦਰ ਫਿਰ ਪਰਮਾਤਮਾ ਦਾ ਨਿਵਾਸ ਹੁੰਦਾ ਹੈ।
ਕੰਚਨ ਮਾਟੀ ਮਾਨੈ। ਰਹਾਉ। ਪਹਿਲੇ ਬੰਦ ਵਿੱਚ ਸਤਿਗੁਰੂ ਜੀ ਫਰਮਾਉਂਦੇ ਨੇ, ਹੁਣ ਅੱਗੇ ਜਾ ਕਰਕੇ, ਨਹਿ ਨਿੰਦਿਆ ਨਹਿ ਉਸਤਤ ਜਾ ਕੇ ਲੋਭ ਮੋਹ ਅਭਿਮਾਨਾ। ਭਾਈ ਜਿਸ ਮਨੁੱਖ ਦੇ ਅੰਦਰ ਕਿਸੇ ਵੀ ਕਿਸਮ ਦੀ ਚੁਗਲੀ, ਬੁਰਾਈ, ਕਿਸੇ ਦੀ ਖੁਸ਼ਾਮਦੀ ਕਰਨੀ, ਤਰਲੇ ਮਾਰਨੇ, ਕਿਸੇ ਦੇ ਅੰਦਰ, ਜਿਸ ਦੇ ਅੰਦਰ ਕਿਸੇ ਵੀ ਤਰੀਕੇ ਦਾ ਕੋਈ ਲੋਭ ਨਾ ਹੋਵੇ, ਮੋਹ ਨਾ ਹੋਵੇ, ਹੰਕਾਰ ਨਾ ਹੋਵੇ। ਨਹਿ ਨਿੰਦਿਆ ਨਹਿ ਉਸਤਤ ਜਾ ਕੇ ਲੋਭ ਮੋਹ ਅਭਿਮਾਨਾ, ਹਰਖ ਸੋਗ ਤੇ ਰਹਿ ਨਿਆਰੋ ਨਾਹਿ ਮਾਨ ਅਪਮਾਨਾ। ਜਿਹੜਾ ਮਨੁੱਖ ਖੁਸ਼ੀ ਅਤੇ ਗਮੀ ਤੋਂ ਨਿਰਲੇਪ ਰਹਿੰਦਾ ਹੋਵੇ, ਜਿਸ ਨੂੰ ਨਾ ਤੇ ਆਦਰ ਪੋ ਸਕਦਾ ਹੋਵੇ ਤੇ ਨਾ ਨਿਰਾਦਰ, ਭਾਵੇਂ ਉਹਦੀ ਵਡਿਆਈ ਕਰੀ ਜਾਓ, ਉਹ ਅੰਦਰ ਵਡਿਆਈ ਦਾ ਉਹਦੇ ਅੰਦਰ ਕਿਸੇ ਤਰੀਕੇ ਦਾ ਕੋਈ ਕਿਣਕਾ ਨਹੀਂ ਪੈਦਾ ਹੁੰਦਾ ਕਿ ਮੇਰੀ ਹੋਰ ਵਡਿਆਈ ਹੋਵੇ, ਤੇ ਨਾ ਹੀ ਨਿਰਾਦਰੀ ਤੋਂ ਉਹ ਆਪਣੇ ਗੁਣ ਨੂੰ ਛੱਡਦਾ ਹੈ ਸਿਮਰਨ ਵਾਲੇ ਨੂੰ, ਤੇ ਭਾਵ ਕਿ ਕਿਸੇ ਵੀ ਤਰੀਕੇ ਦਾ ਆਦਰ, ਅਪਮਾਨ ਤੇ ਮਾਣ ਕੋਈ ਵੀ ਉਹਨੂੰ ਪਾਉਂਦਾ ਨਾ ਹੋਵੇ, ਕਿਸੇ ਵੀ ਤਰੀਕੇ ਦਾ ਕੋਈ ਉਹਦੇ ਅੰਦਰ ਲਾਲਚ ਨਾ ਹੋਵੇ, ਐਸੇ ਮਨੁੱਖਾਂ ਦੇ ਹਿਰਦੇ ਵਿੱਚ ਪ੍ਰਮਾਤਮਾ ਦਾ ਨਿਵਾਸ ਹੋ ਜਾਂਦਾ ਹੈ। ਹਰਖ ਸੋਗ ਤੇ ਰਹਿ ਨਿਆਰੋ ਨਾਹਿ ਮਾਨ ਅਪਮਾਨਾ। ਦੂਸਰੇ ਬੰਦ ਵਿੱਚ ਸਤਿਗੁਰੂ ਜੀ ਫਰਮਾਉਂਦੇ ਨੇ, ਆਸਾ ਮਨਸਾ ਸਗਲ ਤਿਆਗੈ ਜਗ ਤੇ ਰਹਿ ਨਿਰਾਸਾ। ਭਾਈ ਜਿਹੜਾ ਮਨੁੱਖ ਆਸਾਂ ਉਮੀਦਾਂ ਸਭ ਤਿਆਗ ਦਿੰਦਾ ਹੈ, ਜਗਤ ਤੋਂ ਨਿਰਮੋਹ ਰਹਿੰਦਾ ਹੈ, ਜਗਤ ਦੇ ਨਾਲ ਸੰਸਾਰ ਦੇ ਨਾਲ ਕਿਸੇ ਤਰੀਕੇ ਦਾ ਕੋਈ ਮੋਹ ਨਹੀਂ ਹੁੰਦਾ। ਕਾਮ ਕ੍ਰੋਧ ਜਿਹ ਪਰਸੈ ਨਾਹਿਨ ਤਿਹ ਘਟ ਬ੍ਰਹਮ ਨਿਵਾਸਾ। ਜਿਸ ਮਨੁੱਖ ਨੂੰ ਨਾ ਤੇ ਕਾਮ ਵਾਸਨਾ ਛੋਹ ਸਕਦੀ ਹੋਵੇ, ਨਾ ਕ੍ਰੋਧ ਛੋਹਦਾ ਹੋਵੇ, ਨਾ ਉਸ ਮਨੁੱਖ ਦੇ ਅੰਦਰ ਕਿਸੇ ਤਰੀਕੇ ਕਿਸਮ ਦਾ ਕੋਈ ਵਿਕਾਰ ਹੋਵੇ, ਤੇ ਕਹਿੰਦੇ ਨੇ ਉਸ ਮਨੁੱਖ ਦੇ ਹਿਰਦੇ ਵਿੱਚ ਪ੍ਰਮਾਤਮਾ ਦਾ ਨਿਵਾਸ ਹੁੰਦਾ ਹੈ। ਤੇ ਘਟ ਬ੍ਰਹਮ ਨਿਵਾਸਾ। ਗੁਰ ਕਿਰਪਾ ਜਿਹ ਨਰ ਕੋ ਕੀਨੀ ਤੇ ਇਹ ਜੁਗਤ ਪਛਾਨੀ। ਜਿਸ ਉੱਤੇ ਪ੍ਰਮਾਤਮਾ ਵਾਹਿਗੁਰੂ ਨੇ, ਗੁਰੂ ਨੇ ਕਿਰਪਾ ਕੀਤੀ ਹੈ, ਜਿਹਦੇ ਉੱਤੇ ਸਤਿਗੁਰੂ ਜੀ ਕਿਰਪਾ ਕਰਦੇ ਨੇ, ਉਹਨੇ ਇਹ ਜੀਵਨ ਜੁਗਤ ਨੂੰ ਸਮਝਣਾ ਕੀਤਾ ਹੈ। ਇਹ ਜਿਹੜੀ ਪਰਮਾਤਮਾ ਦੀ ਬਖਸ਼ੀ ਹੋਈ ਗੁਰਬਾਣੀ ਦੀ ਸਮਝ ਹੈ, ਉਹਨੂੰ ਹੀ ਪੈਂਦੀ ਹੈ ਜਿਹਨੂੰ ਸਤਿਗੁਰੂ ਜੀ ਆਪ ਸਮਝਾਉਣਾ ਕਰਦੇ ਨੇ, ਜਿਹਦੇ ਉੱਤੇ ਸਤਿਗੁਰੂ ਜੀ ਆਪ ਮਿਹਰ ਕਰਦੇ ਨੇ, ਉਹਨੂੰ ਹੀ ਜੀਵਨ ਜਾਚ ਜਿਹੜੀ ਹੈ ਸਮਝ ਆਉਂਦੀ ਹੈ। ਨਾਨਕ ਲੀਨ ਭਇਓ ਗੋਬਿੰਦ ਸਿਉ ਜਿਉ ਪਾਣੀ ਸੰਗ ਪਾਣੀ। ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਜੀ ਫਰਮਾਨ ਕਰਦੇ ਨੇ, ਭਾਈ ਉਹ ਮਨੁੱਖ ਪ੍ਰਮਾਤਮਾ ਦੇ ਨਾਲ ਇਸ ਤਰੀਕੇ ਦੇ ਨਾਲ ਇੱਕਮਿਕ ਹੋ ਜਾਂਦਾ ਹੈ। ਨਾਨਕ ਲੀਨ ਭਇਓ ਗੋਬਿੰਦ ਸਿਉ, ਪ੍ਰਮਾਤਮਾ ਦੇ ਨਾਲ ਇੱਕਮਿਕ ਇਸ ਤਰੀਕੇ ਦੇ ਨਾਲ ਹੋ ਜਾਂਦਾ ਹੈ। ਕਿਵੇਂ? ਜਿਉ ਪਾਣੀ ਸੰਗ ਪਾਣੀ, ਜਿਵੇਂ ਪਾਣੀ ਦੇ ਵਿੱਚ ਪਾਣੀ ਮਿਲ ਜਾਂਦਾ ਹੈ, ਇਸ ਤਰੀਕੇ ਦੇ ਨਾਲ ਉਹ ਪ੍ਰਮਾਤਮਾ ਦੇ ਨਾਲ ਇੱਕਮਿਕ ਹੋ ਜਾਂਦਾ ਹੈ।
ਸੋ ਇਹ ਆਪਾਂ ਨੂੰ ਸਤਿਗੁਰੂ ਜੀਆਂ ਨੇ ਅੱਜ ਦਾ ਪਾਵਨ ਹੁਕਮ ਬਖਸ਼ਿਸ਼ ਕੀਤਾ। ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਕਿਰਪਾ ਕਰਨ, ਨਾਮ ਬਾਣੀ ਦੀ ਦਾਤ, ਗੁਰਸਿੱਖੀ ਜੀਵਨ ਨਿਤਨੇਮ ਸਿਮਰਨ ਭਜਨ ਮਿਲ ਕੇ ਬਖਸ਼ਿਸ਼ ਕਰਨ, ਤਾਂ ਕਿ ਹਮੇਸ਼ਾ ਵਾਸਤੇ ਗੁਰੂ ਦਰਬਾਰ ਦੇ ਨਾਲ, ਗੁਰੂ ਘਰ ਦੇ ਨਾਲ ਜੁੜੇ ਰਹੀਏ। ਆਓ ਮਾਲਕ ਵਾਹਿਗੁਰੂ ਦੇ ਨਾਮ ਦੇ ਨਾਲ ਜੁੜ ਕਰਕੇ ਜੀਵਨ ਦੀਆਂ ਘੜੀਆਂ ਨੂੰ ਸਫਲਾ ਬਣਾਈਏ ਜੀ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। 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 ਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।